ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਆਪ ਜੀ ਸਰਵਣ ਕਰਦੇ ਜਾ ਰਹੇ ਹੋ। ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਖਡੂਰ ਸਾਹਿਬ ਵਿਖੇ ਹਨ। ਦੀਵਾਨ ਸਜਿਆ ਹੋਇਆ ਹੈ। ਧੰਨ ਬਾਬਾ ਬੁੱਢਾ ਜੀ ਜੋ ਉੱਚੀ ਜਗ੍ਹਾ ਤੇ ਬਿਰਾਜਮਾਨ ਹਨ। ਧੰਨ ਭਾਈ ਬਾਲਾ ਜੀ ਨੂੰ ਸਤਿਕਾਰ ਸਹਿਤ ਆਸਣ ਵਿਛਾ ਕੇ ਬਿਰਾਜਮਾਨ ਕੀਤਾ ਹੈ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਵੀ ਬੜੇ ਸਤਿਕਾਰ ਸਹਿਤ ਆਸਣ ਵਿਛਾ ਕੇ ਸਤਿਕਾਰ ਕੀਤਾ ਹੈ। ਗੁਰੂ ਦੇ ਸਿੱਖ ਜੋ ਸਿਰਮੌਰ ਹਨ, ਉਹ ਸਾਹਮਣੇ ਬੈਠੇ ਹਨ। ਧੰਨ ਭਾਈ ਪਾਰੋ ਜੀ, ਧੰਨ ਭਾਈ ਜੁਲਕਾ ਜੀ, ਧੰਨ ਭਾਈ ਜੀਵਾ ਜੀ ਜੋ ਗੁਰੂ ਜੀ ਦਾ ਲੰਗਰ ਸਜਾਉਂਦੇ ਸਨ। ਸੋ ਨਾਲ ਭਾਈ ਪੈੜਾ ਮੋਖਾ ਜੀ ਲਿਖਾਰੀ ਜੋ ਕਾਗਜ਼ ਕਲਮ ਦਵਾਤ ਲੈ ਕੇ ਹਾਜ਼ਰ ਨੇ ਕਿ ਜੋ ਵੀ ਕਥਾ ਭਾਈ ਬਾਲਾ ਜੀ ਉਚਾਰਨ ਤੇ ਨਾਲ ਦੀ ਨਾਲ ਮੈਂ ਲਿਖਦਾ ਰਹਾਂ। ਸੋ ਕਥਾ ਆਰੰਭ ਕਰਨ ਦੇ ਲਈ ਧੰਨ ਭਾਈ ਬਾਲਾ ਜੀ ਨੇ ਹੱਥ ਬੰਨ੍ਹ ਕੇ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਤੋਂ ਇਜਾਜ਼ਤ ਲੈਣਾ ਚਾਹੀ ਤੇ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਜਿਉਂ ਹੀ ਤੱਕ ਕੇ ਵੇਖ ਕੇ ਆਖਿਆ ਕਿ ਧੰਨ ਭਾਈ ਬਾਲਾ ਜੀ, ਆਪ ਜੀ ਸਿੱਖ ਸੰਗਤਾਂ ਨੂੰ ਜੋ ਰੋਜ਼ਾਨਾ ਹੀ ਮੇਰੇ ਨਾਨਕ ਦੀਆਂ ਪ੍ਰਸੰਗ ਸਾਖੀਆਂ ਸੁਣਾਉਂਦੇ ਹੋ, ਲੜੀਵਾਰ ਕਥਾ ਸਰਵਣ ਕਰਾਉਂਦੇ ਹੋ, ਉਹ ਆਪ ਜੀ ਸਰਵਣ ਕਰਾਓ। ਇਜਾਜ਼ਤ ਲੈ ਕੇ ਧੰਨ ਭਾਈ ਬਾਲਾ ਜੀ ਇਉਂ ਸਤਿਗੁਰੂ ਮਹਾਰਾਜ ਜੀ ਦਾ ਪ੍ਰਸੰਗ ਸਰਵਣ ਕਰਾਉਣ ਜਾ ਰਹੇ ਹਨ। ਸੋ ਆਖਣਾ ਕੀਤਾ ਕਿ ਸੱਚੇ ਪਾਤਸ਼ਾਹ ਜੀ, ਆਪ ਜੀ ਨੇ ਪ੍ਰਸੰਗ ਜੋ ਕੱਲ੍ਹ ਸਰਵਣ ਕੀਤਾ ਸੀ ਕਿ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਜੋ ਬਿਰਖ ਦੇ ਥੱਲੇ ਆਰਾਮ ਕਰ ਰਹੇ ਸਨ ਮਨ ਦੀ ਮੌਜ ਵਿੱਚ, ਤੇ ਉਹ ਬਿਰਖ ਦੀ ਛਾਇਆ ਸਥਿਰ ਰਹੀ ਸੀ। ਹੋਰ ਬਿਰਖਾਂ ਦੀ ਛਾਇਆ ਪਲਟ ਗਈ, ਦੂਰ ਚਲੀ ਗਈ, ਪਰ ਇਸ ਬਿਰਖ ਦੀ ਛਾਇਆ ਉਸੇ ਥਾਂ ਹੀ ਰਹੀ ਕਿਉਂਕਿ ਉਹ ਸੇਵਾ ਕਰ ਰਿਹਾ ਸੀ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ। ਸੋ ਛਾਇਆ ਨਹੀਂ ਬਦਲੀ। ਸੋ ਇਸ ਕੌਤਕ ਨੂੰ ਵੇਖ ਕੇ ਰਾਏ ਬੁਲਾਰ ਜੀ ਬਹੁਤ ਹੈਰਾਨ ਹੋਏ, ਮਨ ਹੀ ਮਨ ਸਤਿਕਾਰ ਵਧ ਗਿਆ। ਸੋ ਉਹ ਪ੍ਰਸੰਗ ਆਪ ਜੀ ਸਰਵਣ ਕਰ ਚੁੱਕੇ ਹੋ। ਧੰਨ ਬਾਲਾ ਜੀ ਕਹਿਣ ਲੱਗੇ ਕਿ ਸਤਿਗੁਰੂ ਜੀ, ਜਦੋਂ ਗਰੀਖਮ ਰੁੱਤ ਹਟ ਗਈ ਅਤੇ ਗਰਮੀ ਦੀ ਰੁੱਤ ਚਲੀ ਗਈ ਔਰ ਬਰਸਾਤ ਦੇ ਨੇ ਵੀ ਆ ਕੇ ਪਰਤਾ ਲਿਆ, ਤਦ ਸਰਦ ਰੁੱਤ ਨੇ ਆ ਕੇ ਆਪਣੀ ਉਹ ਠੰਡ ਦਿਖਾਉਣਾ ਕੀਤੀ। ਧੂੜ ਲੋਆਂ ਵਰਖਾ ਹਟ ਕੇ ਜਦ ਪ੍ਰਿਥਵੀ ਸ਼ਾਂਤ ਹੋ ਗਈ ਤਾਂ ਐਸੀ ਰੁੱਤ ਦੇ ਸਮੇਂ ਵਿੱਚ ਸਤਿਗੁਰੂ ਜੀ ਅੰਤਰ ਬਿਰਤੀ ਕਰਕੇ ਸ਼ਾਂਤ ਚਿੱਤ ਰਹਿਣ ਲੱਗੇ। ਇਕਾਂਤ ਸਥਾਨ ਵਿੱਚ ਨਿਵਾਸ ਕਰਕੇ ਕਿਸੇ ਨਾਲ ਗੱਲਬਾਤ ਨਾ ਕਰਦੇ, ਪਰ ਜਦ ਕਦੇ ਕਿਤੇ ਕਿਸੇ ਸੰਤ ਫਕੀਰ ਦਾ ਆਉਣਾ ਸੁਣਦੇ ਤਾਂ ਉੱਥੋਂ ਚਲੇ ਜਾਂਦੇ ਤੇ ਸਤਸੰਗਤ ਕਰਦਿਆਂ ਹੋਇਆਂ ਅਗਿਆਤ ਪੁਰਸ਼ਾਂ ਤੋਂ ਦੂਰ ਦੁਰੇਡੇ ਹੀ ਰਹਿੰਦੇ। ਬਿਰਕਤਾਂ ਦੀ ਰੀਤੀ ਧਾਰ ਕੇ ਸੰਸਾਰ ਦੇ ਜੰਜਾਲ ਤਿਆਗ ਦਿੱਤੇ। ਮਾਨੋ ਆਪਣੀ ਜਾਤ ਗੋਤ ਧਨ ਧਾਮ ਸਤਸੰਗੀ ਹੀ ਸਮਝ ਲੀਤਾ। ਜਿਹੜੇ ਬਾਲਕ ਬਾਲਪੁਣੇ ਦੇ ਸਾਥੀ ਸਨ, ਜਦ ਕਦੇ ਉਹ ਵੀ ਆ ਕੇ ਬੈਠਦੇ ਤਦ ਉਹਨਾਂ ਤੋਂ ਵੀ ਉਪਰਾਮ ਹੀ ਰਹਿੰਦੇ। ਇਉਂ ਗੱਲਾਂ ਕਰਦੇ ਜਿਵੇਂ ਕੋਈ ਵਾਕਫ ਹੀ ਨਹੀਂ ਹੁੰਦਾ। ਇਸ ਪ੍ਰਕਾਰ ਦੀ ਹਾਲਤ ਦੇਖ ਕੇ ਮਾਤਾ ਜੀ ਬੜੇ ਚਿੰਤਾਵਾਨ ਹੋਏ ਕਿ ਮੇਰਾ ਸੁਪੁੱਤਰ ਹਰ ਵੇਲੇ ਸੋਗ ਚਿੰਤਾ ਵਿੱਚ ਹੀ ਪਿਆ ਰਹਿੰਦਾ ਹੈ, ਕਦੇ ਹੱਸਦਾ ਖੇਡਦਾ ਦੇਖਿਆ ਹੀ ਨਹੀਂ। ਇਹ ਵਿਚਾਰ ਕੇ ਸਤਿਗੁਰਾਂ ਪਾਸ ਆ ਕੇ ਕਹਿਣ ਲੱਗੇ, ਹੇ ਪੁੱਤਰ ਜੀ, ਤੁਹਾਨੂੰ ਫਕੀਰੀ ਧਾਰਨ ਕਰਨੀ ਨਹੀਂ ਬਣਦੀ। ਆਪਣੇ ਘਰ ਹੱਸਦਾ ਖੇਡਦਿਆਂ ਦੇਖਿਆ ਹੀ ਨਹੀਂ। ਇਹ ਵਿਚਾਰ ਕੇ ਸਤਿਗੁਰਾਂ ਪਾਸ ਆ ਕੇ ਕਹਿਣ ਲੱਗੇ ਕਿ ਹੇ ਪੁੱਤਰ ਜੀ, ਤੁਹਾਨੂੰ ਫਕੀਰੀ ਧਾਰਨ ਕਰਨੀ ਨਹੀਂ ਬਣਦੀ। ਆਪਣੇ ਘਰ ਦਾ ਕੰਮਕਾਰ ਕਰਨਾ ਚਾਹੁੰਦੇ ਹੋ ਤੇ ਕਰਨਾ ਚਾਹੀਏ। ਖੇਤੀ ਕਰਨ ਨੂੰ ਦਿਲ ਨਹੀਂ ਕਰਦਾ ਤਾਂ ਕੁਝ ਹੋਰ ਕੰਮ ਕਰੋ। ਜਦ ਤੁਸੀਂ ਖਟਿਆਊ ਹੋ ਜਾਓਗੇ ਤਾਂ ਧਨ ਖੱਟ ਕੇ ਲਿਆਓਗੇ ਤਾਂ ਤੁਹਾਨੂੰ ਲਾਇਕ ਸਮਝ ਕੇ ਕੋਈ ਖੱਤਰੀ ਲੜਕੀ ਦੇ ਦੇਵੇਗਾ। ਮਾਵਾਂ ਦੀ ਆਦਤ ਅਨੁਸਾਰ ਉਹਨਾਂ ਨੂੰ ਵੀ ਵਿਆਹ ਕਰ ਦੇਣ ਦਾ ਹੀ ਆਹਰ ਸੀ। ਹੁਣ ਤਾਂ ਸ਼ਰੀਕ ਭਾਈ ਨਿੱਤ ਨਵੇਂ ਸੂਰਜ ਬੋਲੀਆਂ ਮਾਰਦੇ ਨੇ ਕਿ ਮੁੰਡਾ ਵਿਹਲਾ ਫਿਰ ਛੱਡਦਾ ਹੈ ਅਤੇ ਕੰਮਕਾਰ ਕੋਈ ਨਹੀਂ ਕਰਦਾ। ਉਹਨਾਂ ਦੀਆਂ ਇਸ ਤਰ੍ਹਾਂ ਦੀਆਂ ਬੋਲੀਆਂ ਸਾਨੂੰ ਤੀਰ ਵਾਂਗੂ ਵੱਜਦੀਆਂ ਹਨ। ਸੋ ਤੁਸੀਂ ਫਕੀਰਾਂ ਦਾ ਸੰਗ ਛੱਡ ਕੇ ਕਿਸੇ ਸਿਆਣੇ ਵਪਾਰੀ ਦੀ ਸੰਗਤ ਕਰਕੇ ਵਪਾਰ ਕਾਰ ਵਿੱਚ ਹੁਸ਼ਿਆਰ ਹੋ ਕੇ ਮਾਤਾ ਜੀ ਦੀਆਂ ਇਹ ਗੱਲਾਂ ਸੁਣ ਕੇ ਸਤਿਗੁਰਾਂ ਨੇ ਕੋਈ ਉੱਤਰ ਨਾ ਦਿੱਤਾ, ਸਗੋਂ ਮੂੰਹ ਪਰ ਪੱਲਾ ਲੈ ਕੇ ਬਿਰਤੀ ਟਿਕਾ ਕੇ ਮਗਨ ਹੋ ਕੇ ਲੰਮੇ ਪੈ ਗਏ ਤੇ ਖਾਣ ਪੀਣ ਦੀ ਕੋਈ ਲੋੜ ਹੀ ਨਾ ਰੱਖਣ। ਐਸੀ ਹਾਲਤ ਨੂੰ ਦੇਖ ਕੇ ਮਾਤਾ ਜੀ ਕਹਿਣ ਲੱਗੇ, ਲਾਲ ਜੀ, ਕੀ ਕਾਰਨ ਹੈ ਤੁਸੀਂ ਨਾ ਉੱਠਦੇ ਹੋ, ਨਾ ਬੈਠਦੇ ਹੋ, ਨਾ ਕੁਝ ਖਾਂਦੇ ਹੋ, ਨਾ ਪੀਂਦੇ ਹੋ, ਸੰਗੀਆਂ ਬਾਲਕਾਂ ਨਾਲ ਵੀ ਖੇਡਦੇ ਨਹੀਂ, ਅੱਠੇ ਪਹਿਰ ਲੰਮੇ ਪਏ ਰਹਿੰਦੇ ਹੋ, ਇਸ ਦਾ ਕੀ ਕਾਰਨ ਹੈ? ਸੱਚੋ ਸੱਚ ਦੱਸੋ, ਜੇ ਕੋਈ ਰੋਗ ਪੀੜਾ ਹੈ ਤਾਂ ਪ੍ਰਗਟ ਕਰੋ, ਮੈਂ ਹੁਣੇ ਹੀ ਵੈਦ ਹਕੀਮਾਂ ਨੂੰ ਸੱਦ ਕੇ ਇਲਾਜ ਕਰਵਾਉਂਦੀ ਹਾਂ। ਜਦ ਗੁਰੂ ਜੀ ਨੇ ਕਿਸੇ ਗੱਲ ਦਾ ਕੋਈ ਉੱਤਰ ਨਾ ਦਿੱਤਾ ਤਾਂ ਮਾਤਾ ਜੀ ਨੇ ਬਹੁਤ ਵਿਆਕੁਲ ਹੋ ਕੇ, ਦੁਖੀ ਹੋ ਕੇ ਮਹਿਤਾ ਕਲਿਆਣ ਦਾਸ ਜੀ ਤੇ ਟੱਬਰ ਕਬੀਲੇ ਨੂੰ ਖਬਰ ਕੀਤੀ ਕਿ ਇਹ ਕੁਝ ਖਾਂਦਾ ਪੀਂਦਾ ਨਹੀਂ, ਇਸ ਦਾ ਕੁਝ ਇਲਾਜ ਕਰਨਾ ਚਾਹੀਦਾ ਹੈ। ਤਦ ਮਾਤਾ ਜੀ ਤੇ ਸਾਰੇ ਪਰਿਵਾਰ ਦੇ ਸ਼ਰੀਕਾਂ ਨੇ ਮਹਿਤਾ ਕਲਿਆਣ ਦਾਸ ਜੀ ਨੂੰ ਕਿਹਾ ਕਿ ਤੁਹਾਡਾ ਇੱਕ ਪੁੱਤਰ ਹੈ, ਤੁਸੀਂ ਉਸ ਦਾ ਇਲਾਜ ਕਰੋ, ਧਨ ਦੇ ਲਾਲਚ ਵਿੱਚ ਨਾ ਰਹੋ, ਰਾਜੀ ਹੋ ਕੇ ਬਥੇਰਾ ਖੱਟ ਕਮਾ ਲਵੇਗਾ। ਇਹ ਸੁਣ ਕੇ ਮਹਿਤਾ ਕਲਿਆਣ ਦਾਸ ਜੀ ਨੇ ਆਪਣੇ ਛੋਟੇ ਭਾਈ ਲਾਲ ਚੰਦ ਜੀ ਨੂੰ ਕਿਹਾ ਕਿ ਹਕੀਮ ਨੂੰ ਬੁਲਾ ਕੇ ਲਿਆਓ। ਤਦ ਮਹਿਤਾ ਕਲਿਆਣ ਦਾਸ ਜੀ ਦਾ ਹੁਕਮ ਪਾ ਕੇ ਭਾਈ ਲਾਲ ਚੰਦ ਜੀ ਗਏ ਹਨ। ਹਰਦਾਸ ਵੈਦ ਨੂੰ ਜਾ ਕੇ ਨਮਸਕਾਰ ਕੀਤੀ ਅਤੇ ਵੈਦ ਨੇ ਵੀ ਆਖਿਆ ਕਿ ਭਾਈ ਸਾਹਿਬ ਜੀ, ਆਪ ਜੀ ਆਏ ਹੋ, ਕਿਰਪਾ ਕਰਕੇ ਦੱਸੋ ਹੁਕਮ ਕੀ ਹੈ? ਤਾਂ ਉਸ ਸਮੇਂ ਭਾਈ ਲਾਲ ਚੰਦ ਜੀ ਨੇ ਆਖਿਆ ਕਿ ਮਹਿਤਾ ਕਲਿਆਣ ਦਾਸ ਜੀ ਦੇ ਸੁਪੁੱਤਰ ਨਾਨਕ ਜੀ ਕੁਛ ਸਰੀਰਕ ਤੌਰ 'ਤੇ ਢਿੱਲੇ ਲੱਗਦੇ ਹਨ, ਸੋ ਆਪ ਜੀ ਕਿਰਪਾ ਕਰੋ, ਚੱਲ ਕੇ ਵੇਖਣਾ ਕਰੋ। ਤਾਂ ਵੈਦ ਜੀ ਅਤੇ ਲਾਲ ਚੰਦ ਜੀ ਸਤਿਗੁਰਾਂ ਜੀ ਦੇ ਪਾਸ ਆ ਗਏ ਹਨ। ਕਹਿਣ ਲੱਗੇ ਕਿ ਇਹ ਇਸੇ ਤਰ੍ਹਾਂ ਪਿਆ ਰਹਿੰਦਾ ਹੈ, ਖਾਣ ਪੀਣ ਦੀ ਕੋਈ ਚਾਹ ਹੀ ਨਹੀਂ, ਸੋ ਸਰੀਰ ਵੀ ਲਿੱਸਾ ਹੋ ਗਿਆ ਹੈ, ਤੁਸੀਂ ਇਸ ਦਾ ਰੋਗ ਲੱਭ ਕੇ ਚੰਗਾ ਜਿਹਾ ਇਲਾਜ ਕਰੋ। ਤਾਂ ਵੈਦ ਗੁਰੂ ਜੀ ਦੇ ਮੁਖੜੇ ਤੋਂ ਪੱਲਾ ਲਾਹ ਕੇ ਹੱਥ ਵਿੱਚ ਬਾਂਹ ਫੜ ਕੇ ਨਾੜੀ ਦੇਖਣ ਲੱਗਾ। ਸਤਿਗੁਰੂ ਜੀ ਉਸੇ ਵਕਤ ਉੱਠ ਕੇ ਬੈਠ ਗਏ।
ਔਰ ਕਹਿਣ ਲੱਗੇ, ਵੈਦ ਜੀ, ਤੁਸੀਂ ਮੇਰੀ ਬਾਂਹ ਨੂੰ ਕਿਉਂ ਟੋਹੰਦੇ ਹੋ? ਤੁਹਾਡੇ ਜੀਅ ਵਿੱਚ ਕੀ ਗੱਲ ਹੈ, ਦੱਸੋ ਤਾਂ ਸਹੀ। ਤਾਂ ਵੈਦ ਜੀ ਨੇ ਕਿਹਾ ਕਿ ਮੈਂ ਨਾੜੀ ਵਿੱਚੋਂ ਦੇਖ ਰਿਹਾ ਹਾਂ ਕਿ ਤੁਹਾਨੂੰ ਕੀ ਰੋਗ ਹੈ। ਪਿੱਤ ਦਾ, ਵਾਈ ਦਾ, ਕਫ ਦਾ, ਵਿੱਚੋਂ ਕਿਸ ਦਾ ਵਿਗਾੜ ਹੈ, ਤਾਂ ਕਿ ਉਸੇ ਅਨੁਸਾਰ ਮੈਂ ਆਪ ਜੀ ਦਾ ਇਲਾਜ ਕਰ ਸਕਾਂ। ਜੇ ਤੁਸੀਂ ਹੱਥ ਪੱਥ ਰੱਖ ਕੇ ਦਵਾਈ ਖਾਵੋਗੇ ਤਾਂ ਛੇਤੀ ਹੀ ਅਰੋਗ ਹੋ ਜਾਵੋਗੇ ਅਤੇ ਸਰੀਰ ਵਿੱਚੋਂ ਤਾਕਤ ਭਰ ਜਾਵੇਗੀ। ਇਹ ਸੁਣ ਕੇ ਸਤਿਗੁਰੂ ਜੀ ਨੇ ਉਚਾਰਿਆ, ਵੈਦ ਬੁਲਾਇਆ ਵੈਦਗੀ ਪਕੜ ਟੰਡੋਲੇ ਬਾਹਾਂ, ਭੂਲਾ ਵੈਦ ਨ ਜਾਣਈ ਕਰ ਕਲੇਜੈ ਮਾਹੇ। ਵੈਦਾਂ ਵੈਦ ਸੋ ਵੈਦ ਤੂੰ ਪਹਿਲਾ ਰੋਗ ਪਛਾਣ, ਐਸਾ ਦਾਰੂ ਲੋੜ ਲਹੋ ਜਿਤ ਵੰਜੈ ਰੋਗਾ ਘਾਣ। ਜਿਤ ਦਾਰੂ ਰੋਗ ਉਠੀਐ ਤਨ ਸੁਖ ਵਸੈ ਆਏ, ਰੋਗ ਗਵਾਏ ਆਪਣਾ ਤਾਂ ਨਾਨਕ ਵੈਦ ਸਦਾਏ। ਜਦੋਂ ਸਤਿਗੁਰੂ ਜੀ ਨੇ ਇਹ ਰੂਹਾਨੀਅਤ ਦਾ ਇਲਹਾਮ ਬਾਣੀ ਉਚਾਰਨਾ ਕੀਤੀ ਤਾਂ ਵੈਦ ਹਰਦਾਸ ਜੀ ਨੇ ਹੱਥ ਬੰਨ੍ਹ ਕੇ ਪੁੱਛਣਾ ਕੀਤਾ ਕਿ ਨਾਨਕ, ਇਹ ਜੋ ਆਪ ਜੀ ਨੇ ਬਾਣੀ ਉਚਾਰੀ ਹੈ ਇੰਨੀ ਛੋਟੀ ਉਮਰ ਵਿੱਚ, ਸੋ ਇਹ ਬਹੁਤ ਗਹਿਰੀ ਹੈ, ਰੂਹਾਨੀਅਤ ਦੀ ਹੈ, ਕਿਰਪਾ ਕਰਕੇ ਮੈਨੂੰ ਦੱਸੋ ਇਹਦਾ ਮਤਲਬ ਕੀ ਹੈ। ਤਾਂ ਉਸ ਸਮੇਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਖਿਆ ਕਿ ਵੈਦ ਜੀ, ਤੁਸੀਂ ਬਾਂਹ ਫੜ ਕੇ ਰੋਗ ਨੂੰ ਤਾਂ ਲੱਭ ਰਿਹਾ ਹੈ, ਪਰ ਇਹ ਨਹੀਂ ਜਾਣਦਾ ਕਿ ਦਰਦ ਤਾਂ ਕਲੇਜੇ ਵਿੱਚ ਹੈ। ਹੇ ਵੈਦ, ਜੇ ਤੂੰ ਸਿਆਣਾ ਵੈਦ ਹੈ ਤਾਂ ਪਹਿਲਾਂ ਰੋਗ ਪਛਾਣ ਕਿ ਇਹ ਹੈ ਕੀ, ਫਿਰ ਕੋਈ ਐਸਾ ਦਾਰੂ ਲੱਭ ਜਿਸ ਦੇ ਰੋਗ ਸਭ ਨਸ਼ਟ ਹੋ ਜਾਣ ਅਤੇ ਤਨ ਵਿੱਚ ਸੁੱਖ ਆ ਜਾਵੇ। ਪਰ ਪਹਿਲਾਂ ਤੂੰ ਆਪਣੇ ਰੋਗ ਗਵਾ ਲੈ, ਤਾਂ ਹੀ ਸਿਆਣਾ ਵੈਦ ਹੋਵੇਂਗਾ। ਭਾਵ ਸਭ ਸੰਸਾਰੀ ਜੀਵਾਂ ਨੂੰ ਸਮਝੋ। ਸੋ ਹੇ ਵੈਦ ਜੀ, ਜੇ ਤੁਹਾਡੇ ਪਾਸ ਇਸ ਪ੍ਰਕਾਰ ਦੇ ਦਵਾਈ ਦਾਰੂ ਹਨ ਤਾਂ ਮੇਰਾ ਇਲਾਜ ਕਰੋ। ਇਹ ਬਚਨ ਸੁਣ ਕੇ ਵੈਦ ਦੇ ਕਪਾਟ ਖੁੱਲ੍ਹ ਗਏ ਅਤੇ ਦੋਨੋਂ ਹੱਥ ਜੋੜ ਕੇ ਬੇਨਤੀ ਕੀਤੀ ਕਿ ਮਹਾਰਾਜ ਜੀ, ਆਪ ਤਾਂ ਸਰਬੱਗ ਹੋ, ਜਿਸ ਤਰ੍ਹਾਂ ਚਾਹੋ ਵਿਚਰਨ ਕਰੋ। ਤੁਹਾਡੇ ਅਮੋਲਕ ਬਚਨਾਂ ਨੇ ਮੇਰੀ ਅਵਿਦਿਆ ਨੂੰ ਦੂਰ ਕਰ ਦਿੱਤਾ ਹੈ।
ਤੇ ਮੇਰੇ ਤੇ ਇਹ ਕਿਰਪਾ ਕਰੋ ਕਿ ਜੋ ਮੇਰੇ ਮਨ ਦੇ ਸਾਰੇ ਰੋਗ ਦੂਰ ਹੋ ਜਾਣ। ਤਦ ਗੁਰੂ ਜੀ ਨੇ ਸਤ ਸੰਗਤ ਕਰਨ ਦਾ ਉਪਦੇਸ਼ ਦਿੱਤਾ, ਜਿਸ ਨੂੰ ਸੁਣ ਕੇ ਸ਼ਰਧਾ ਸੰਯੁਕਤ ਸਿੱਖ ਬਣ ਕੇ ਗੁਰਸੰਗਤ ਕਰਕੇ ਮੋਖ ਦਾ ਭਾਗੀ ਬਣਿਆ। ਸੋ ਇਹ ਪ੍ਰਸੰਗ ਜਦੋਂ ਭਾਈ ਬਾਲਾ ਜੀ ਨੇ ਸਰਵਣ ਕਰਾਇਆ, ਨਾਲ ਹੱਥ ਬੰਨ੍ਹ ਕੇ ਮਾਫੀ ਮੰਗੀ ਕਿ ਸਤਿਗੁਰੂ ਜੀ, ਇਹ ਪ੍ਰਸੰਗ ਸੰਪੂਰਨ ਹੋ ਗਿਆ ਹੈ, ਕੱਲ੍ਹ ਨੂੰ ਮੈਂ ਆਪ ਜੀ ਦੇ ਚਰਨਾਂ ਵਿੱਚ ਪ੍ਰਸੰਗ ਨਵਾਂ ਖਰਾ ਸੌਦਾ ਰੱਖਾਂਗਾ। ਸਤਿਗੁਰੂ ਮਹਾਰਾਜ ਤੋਂ ਇਜਾਜ਼ਤ ਲੈ ਕੇ ਭੁੱਲਾਂ ਚੁੱਕਾਂ ਦੀ ਖਿਮਾ ਮੰਗੀ ਤੇ ਨਾਲ ਆਪਾਂ ਵੀ ਭੁੱਲਾਂ ਚੁੱਕਾਂ ਦੀ ਖਿਮਾ ਮੰਗਦੇ ਹਾਂ ਕਿ ਸਤਿਗੁਰੂ ਜੀ ਦਾ ਇਹ ਪਾਵਨ ਪ੍ਰਸੰਗ ਸਾਡੇ ਹਿਰਦੇ ਵਿੱਚ ਵਸੇ, ਤਾਂ ਕਿ ਫਿਰ ਸਾਡਾ ਲੋਕ ਸੁਖੀਏ ਪਰਲੋਕ ਸੁਹੇਲਾ ਹੋ ਸਕੇ। ਤੇ ਚੈਨਲ ਦੇ ਨਾਲ ਬਣੇ ਰਹੋ ਤਾਂ ਕਿ ਅਸੀਂ ਲੜੀਵਾਰ ਜੋ ਕਥਾ ਆਰੰਭ ਹੈ ਧੰਨ ਗੁਰੂ ਨਾਨਕ ਦੇਵ ਮਹਾਰਾਜ ਦੀ ਸੂਰਜ ਪ੍ਰਕਾਸ਼ ਦੀ ਵਾਰ ਤੱਕ ਭਾਈ ਸੰਤੋਖ ਸਿੰਘ ਜੀ ਦੀ, ਉਹ ਆਪਾਂ ਸਰਵਣ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।